ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਮਿਲਾ ਰਹੇ ਹਾਂ ਇੰਦਰ ਸਿੰਘ ਮਿਸਤਰੀ, ਇੰਦਰ ਸਿੰਘ ਮਿਸਤਰੀ, ਜੋ ਕਿ ਛੋਟੀ ਨਹਿਰ ਤੇ ਵਰਕਸ਼ਾਪ ਹੈ ਬਾਈ ਦੀ। ਦੇਖੋ, ਵੈਲਡ ਵੀ ਕਰ ਰਿਹਾ ਬਾਈ। ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਇਕੱਲਾ ਹੀ ਬਾਈ ਜਾਣਦਾ ਵੈਲਡ, ਤੇ ਵੀ ਇਹ ਫਰਕ ਹੁੰਦਾ ਜੀ ਵੀ ਨਾਲੇ ਤਾਂ ਬਾਈ ਟਰੈਕਟਰਾਂ ਦਾ ਵਰਕਸ਼ਾਪ ਹੈ ਬਾਈ ਦੀ। ਕੋਈ ਵੀ ਟਰੈਕਟਰ ਦਾ ਕੰਮ ਕਰਾਉਣਾ ਹੋਵੇ ਕਿਸੇ ਨੇ ਤੇ ਟਰੈਕਟਰ ਸੰਬੰਧੀ, ਤੇ ਨਾਲ ਕਈ ਵਾਰੀ ਆਪਾਂ ਨੂੰ ਭੱਜ ਦੌੜ ਕਰ ਕਰਾਉਂਦੇ ਰਹਿੰਦੇ ਨੇ ਮਿਸਤਰੀ ਵੀ ਆਹ ਵੈਲਡ ਕਰਾ ਲਿਆ ਜਾਂ ਚੀਜ਼ ਗ੍ਰਾਈਂਡਰ ਮਰਵਾ ਲਿਆ ਜਾਂ ਆਪਣਾ ਵੀ ਵੈਲਡ ਦਾ ਹੀ ਲਾ ਲਓ ਤੁਸੀਂ, ਕਈ ਵਾਰੀ ਲੋੜ ਪੈ ਜਾਂਦੀ ਹੈ। ਤੇ ਵੈਲਡ ਸੈੱਟ ਵੀ ਬਾਈ ਕੋਲੇ ਉਰੇ ਆਪਦਾ ਉਪਲਬਧ ਹੈ, ਵੈਲਡ ਵੀ ਕਰ ਦਿੰਦਾ ਕੋਈ ਚੀਜ਼ ਤੇ ਵੈਲਡ ਹੋਵੇ ਤੇ ਵੀ ਭੱਜ ਦੌੜ ਦੀ ਲੋੜ ਨਹੀਂ। ਤੇ ਜੇ ਤੁਸੀਂ ਲਾ ਲਓ ਕੁਝ ਕੁ ਮਿਸਤਰੀ ਹੈ, ਲਾ ਲਓ ਵੀ ਜਗ੍ਹਾ ਦੀ ਵੀ ਤੰਗੀ ਹੁੰਦੀ ਹੈ, ਜਗ੍ਹਾ ਸੁੱਖ ਨਾਲ ਬਹੁਤ ਹੈ ਜੀ, ਚਾਹੇ ਦੀ ਵੀਹ ਪੱਚੀ ਟਰੈਕਟਰ ਇਕੱਠੇ ਖੜ੍ਹਾ ਲਈਏ, ਵੀਹ ਪੱਚੀ, ਐਡਾ ਸ਼ੈੱਡ ਹੈ। ਤੇ ਬਾਈ ਦਾ ਮੋਬਾਇਲ ਨੰਬਰ ਵੀ ਦੇਵਾਂਗੇ ਤੁਹਾਨੂੰ। ਤੇ ਇੱਕ ਗੱਲ ਹੋਰ ਹੈ, ਇੱਕ ਤਾਂ ਵੀ ਵੈਲਡ ਦੀ ਸਹੂਲਤ ਹੈਗੀ ਹੈ ਉਰੇ, ਗ੍ਰਾਈਂਡਰ ਦੀ ਤੇ ਡਰਿੱਲ ਦੀ, ਤੇ ਵੀ ਛੇਤੀ ਛੇਤੀ ਤੁਹਾਨੂੰ ਵੈਲਡ ਵਾਲੀ ਦੁਕਾਨ ਤੇ ਜਾਣ ਦੀ ਲੋੜ ਨਹੀਂ। ਤੇ ਕਿਸੇ ਵੀ ਟਰੈਕਟਰ ਦਾ ਤੇਲ ਅੱਡ ਕਰਾਉਣਾ, ਜਿਵੇਂ ਕਿ ਨਵੇਂ ਟਰੈਕਟਰ ਲੈਂਦੇ ਆਪਾਂ, ਲਿਫਟ ਵਾਲਾ ਤੇਲ ਅੱਡ ਕਰਾਉਣਾ, ਉਹ ਵੀ ਕਿਸੇ ਦਿਨ ਤੁਹਾਨੂੰ ਵੀਡੀਓ ਦਿਖਾਵਾਂਗੇ ਕਰਦਿਆਂ ਦੀ। ਲਿਫਟ ਵਾਲਾ ਤੇਲ ਅੱਡ ਬਹੁਤ ਹੀ ਬਹੁਤ ਵਧੀਆ ਕਰਦੇ ਨੇ ਬਾਈ ਹੋਰੀਂ। ਤੇ ਬਾਕੀ ਮੀਂਹ ਕਣੀ 'ਚ ਲਾ ਲਓ ਜਾਂ ਕੋਈ ਕਈ ਵਾਰੀ ਟਰੈਕਟਰ ਦਾ ਕੰਮ ਜ਼ਿਆਦਾ ਹੁੰਦਾ ਅੱਜ ਕੱਲ੍ਹ, ਲਾ ਲਓ ਵੀ ਆਪਾਂ ਟਰੈਕਟਰ ਬਾਹਰ ਖੜ੍ਹਾ ਵੀ ਨਹੀਂ ਸਕਦੇ ਕਿਉਂ ਹਰੇਕ ਮਿਸਤਰੀ ਕੋਲ ਇੰਨੀ ਜਗ੍ਹਾ ਨਹੀਂ ਹੈਗੀ। ਉਰੇ ਪੂਰਾ ਪ੍ਰਬੰਧ ਹੈ, ਕੈਮਰੇ ਲੱਗੇ ਹੋਏ ਨੇ, ਬਕਾਇਦਾ ਬੰਦਾ ਇੱਕ ਉਰੇ ਰਹਿੰਦਾ ਇਹਨਾਂ ਦਾ, ਹਰ ਵਕਤ ਚੌਵੀ ਘੰਟੇ ਕਮਰਾ ਦਫ਼ਤਰ ਬਣਿਆ ਹੋਇਆ ਦੇਖੋ। ਤੇ ਲੈਟਰਿੰਗ ਬਾਥਰੂਮ ਦੀ ਸਹੂਲਤ ਵੀ ਹੈਗੀ ਹੈ। ਕਈ ਵਾਰੀ ਕਈ ਬੰਦੇ ਮਜ਼ਾਕ 'ਚ ਲੈਣਗੇ ਗੱਲ ਇਹ, ਕਈ ਕਈ ਦੁਕਾਨਾਂ ਤੇ ਵਗ ਜਾਂਦੇ ਆਪਾਂ, ਲਾ ਲਓ ਬਾਥਰੂਮ ਨੂੰ ਹੀ ਦਿੱਕਤ ਆਈ ਜਾਂਦੀ ਰਹਿੰਦੀ ਹੈ। ਸਾਰੀ ਸਹੂਲਤ ਹੈ ਤੇ ਬਾਕੀ ਖੁੱਲ੍ਹੀ ਡੁੱਲ੍ਹੀ ਜਗ੍ਹਾ, ਫੁੱਲ ਜਗ੍ਹਾ ਹੈ। ਤੇ ਬਾਈ ਦਾ ਮੋਬਾਇਲ ਨੰਬਰ ਦਿੰਦੇ ਹਾਂ ਤੁਹਾਨੂੰ, ਆਹ ਬਾਈ ਦਾ ਬੋਰਡ ਹੈ, ਚੁਰਾਨਵੇਂ ਛੇ ਤਿਹੱਤਰ ਪੈਂਹਠ ਇੱਕ ਸੌ ਅਠਾਰਾਂ, ਸੱਤਰ ਪੰਜ ਸੌ ਚੌਂਹਠ ਜ਼ੀਰੋ ਉੱਨੀ ਚੌਦਾਂ। ਆਹ ਬਾਈ ਦਾ ਐਡਰੈਸ ਹੈ, ਬਰਫ਼ ਕਾਰਖਾਨੇ ਦੇ ਸਾਹਮਣੇ ਜਮਾਂ ਛੋਟੀ ਨਹਿਰ, ਛੋਟੀ ਨਹਿਰ ਦੇ ਉੱਤੇ ਦੁਕਾਨ ਹੈ ਬਾਈ ਦੀ, ਸ਼੍ਰੀ ਬਾਲਾ ਜੀ ਵਰਕਸ਼ਾਪ ਦੇ ਨਾਮ ਤੇ ਦੁਕਾਨ ਹੈ। ਤੇ ਬਹੁਤ ਹੀ ਵਧੀਆ ਕੰਮ ਕਰਦੇ ਨੇ ਇਹ ਬਾਈ ਨੇ ਆਪਣੇ ਇੰਦਰਜੀਤ ਸਿੰਘ ਜੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਜੇ ਕਿਸੇ ਨੇ ਕੰਮ ਕਰਾਉਣਾ ਹੋਵੇ ਤਾਂ ਜ਼ਰੂਰ ਕਰਿਓ ਜੀ ਸੰਪਰਕ। ਰਤੀਏ ਦੁਕਾਨ ਹੈ ਬਾਈ ਦੀ, ਰਤੀਏ, ਤਹਿਸੀਲ ਰਤੀਆ, ਰਤੀਏ ਦੁਕਾਨ ਹੈ। ਕਿਤੋਂ ਵੀ ਦੂਰ ਦੁਰਾਡੇ ਦੇ ਬੰਦਾ ਵੀ ਆ ਸਕਦਾ। ਕਈ ਵਾਰੀ ਕਿਸੇ ਨੇ ਨਵਾਂ ਟਰੈਕਟਰ ਲੈ ਕੇ ਤੇਲ ਅੱਡ ਕਰਾਉਣਾ ਤਾਂ ਜਮਾਂ ਕੰਪਨੀ ਬ੍ਰਾਂਡ ਹੀ ਕੰਮ ਕਰ ਦੇਣਗੇ ਤੁਹਾਨੂੰ। ਤੇ ਬਾਈ ਦੇ ਮੋਬਾਇਲ ਨੰਬਰ ਤੇ ਕਰ ਲਿਓ ਸੰਪਰਕ, ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।